ਭਾਰਤ ਦੇ ਨਾਰਥ ਸੈਂਟੀਨਲ ਆਈਲੈਂਡ ਉੱਤੇ ਰਹਿਣ ਵਾਲੇ ਆਦੀਵਾਸੀ ਦੁਨੀਆ ਦੇ ਇਕੱਲੇ ਅਜਿਹੇ ਲੋਕ ਨੇ ਜੋ ਪੂਰੀ ਦੁਨੀਆ ਦੇ ਕਿਸੇ ਵੀ ਇਨਸਾਨ ਦੇ ਟੱਚ ਵਿੱਚ ਹਾਲੇ ਤੱਕ ਨਹੀਂ ਆਏ ਤੇ ਨਾ ਹੀ ਕੋਈ ਹੋਰ ਇਨਸਾਨ ਉਹਨਾਂ ਦੀ ਭਾਸ਼ਾ ਤੱਕ ਜਾਣਦਾ ਹੈ। ਬਾਹਰੀ ਦੁਨੀਆ ਤੋਂ ਇਹ ਪੂਰੀ ਤਰ੍ਹਾਂ ਨਾਲ ਅਣਜਾਣ ਨੇ ਤੇ ਕਿਹਾ ਜਾ ਸਕਦਾ ਵੀ ਇੱਕ ਪਾਣੀ ਦੀ ਬੋਤਲ ਵੀ ਇਹਨਾਂ ਲਈ ਇੱਕ ਅਜੂਬਾ ਹੀ ਹੈ। ਦੋ ਹਜ਼ਾਰ ਚਾਰ ਵਿੱਚ ਇੱਥੇ ਸੁਨਾਮੀ ਆਈ। ਭਾਰਤ ਸਰਕਾਰ ਨੇ ਇਹਨਾਂ ਦੀ ਮਦਦ ਦੇ ਲਈ ਪਲੇਨ ਭੇਜਿਆ, ਪਰ ਇਹਨਾਂ ਲੋਕਾਂ ਨੇ ਦੁਸ਼ਮਣ ਸਮਝ ਕੇ ਉਸ ਉੱਤੇ ਭਾਲੇ ਤੇ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ ਸੀ। ਕਿਹਾ ਜਾਂਦਾ ਵੀ ਅੱਜ ਤੱਕ ਜੋ ਵੀ ਇਨਸਾਨ ਇਸ ਆਈਸਲੈਂਡ ਤੇ ਪਹੁੰਚਿਆ, ਉਹ ਕਦੇ ਵੀ ਵਾਪਸ ਨਹੀਂ ਆਇਆ। ਇਸੇ ਤਰ੍ਹਾਂ ਦਾ ਇੱਕ ਇਨਸਾਨ ਸੀ ਜੌਨ ਐਲਨ ਚਾਓ। ਨਵੰਬਰ ਦੋ ਹਜ਼ਾਰ ਅਠਾਰਾਂ ਵਿੱਚ ਇਸ ਛੱਬੀ ਸਾਲਾਂ ਦੇ ਮਿਸ਼ਨਰੀ ਨੇ ਫੈਸਲਾ ਕੀਤਾ ਵੀ ਉਹ ਇੱਕ ਇਲੀਗਲੀ ਭਾਰਤ ਦੇ ਨਾਰਥ ਸੈਂਟੀਨਲ ਆਈਸਲੈਂਡ ਤੇ ਜਾਊ ਤੇ ਉੱਥੋਂ ਦੇ ਲੋਕਾਂ ਨੂੰ ਬਾਈਬਲ ਦਾ ਪਾਠ ਪੜ੍ਹਾਊ ਤੇ ਉਹਨਾਂ ਨੂੰ ਕ੍ਰਿਸਚਨ ਬਣਾਊਗਾ। ਇਹ ਖੁਦ ਵੀ ਕ੍ਰਿਸਚੀਅਨਿਟੀ ਤੇ ਬਾਈਬਲ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਇਸ ਨੇ ਇੱਕ ਮਛੁਆਰੇ ਨੂੰ ਪੱਚੀ ਹਜ਼ਾਰ ਰੁਪਏ ਦੀ ਰਿਸ਼ਵਤ ਦਿੱਤੀ ਤੇ ਇਸੇ ਆਈਸਲੈਂਡ ਤੇ ਪਹੁੰਚ ਗਿਆ। ਉੱਥੇ ਰਹਿਣ ਵਾਲੇ ਨਾਰਥ ਸੈਂਟੀਨਲਸ ਨੇ ਇਸ ਨੂੰ ਦੇਖਿਆ ਤੇ ਭਜਾ ਦਿੱਤਾ। ਐਲਨ ਚਾਓ ਨੇ ਅਜਿਹਾ ਤਿੰਨ ਵਾਰ ਕੀਤਾ ਤਾਂ ਉਹਨਾਂ ਨੂੰ ਤਿੰਨੇ ਵਾਰੀ ਉਸ ਨੂੰ ਭਜਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸਨੇ ਦਿਲ ਕੱਢ ਕੇ ਚੌਥੀ ਵਾਰ ਫਿਰ ਤੋਂ ਉਸਦੇ ਦੁਆਰਾ ਉੱਥੇ ਆਈਸਲੈਂਡ ਤੇ ਪਹੁੰਚਿਆ ਗਿਆ, ਤਾਂ ਉਸ ਤੋਂ ਬਾਅਦ ਅੱਜ ਤੱਕ ਉਸ ਨੂੰ ਕਿਸੇ ਦੇ ਦੁਆਰਾ ਨਹੀਂ ਦੇਖਿਆ ਗਿਆ। ਉਹ ਮਛੁਆਰਾ ਜਿਸ ਨੇ ਉਸ ਨੂੰ ਉੱਥੇ ਪਹੁੰਚਾਇਆ ਸੀ, ਉਸਨੇ ਦੱਸਿਆ ਵੀ ਉਸਨੇ ਉੱਥੋਂ ਦੇ ਰਹਿਣ ਵਾਲੇ ਸੈਂਟੀਨਲਸ ਨੂੰ ਇੱਕ ਲਾਸ਼ ਨੂੰ ਮਚਾਉਂਦੇ ਹੋਏ ਦੇਖਿਆ ਸੀ। ਉਸ ਦੇ ਬਿਲਕੁਲ ਉਹੀ ਕੱਪੜੇ ਪਾਏ ਹੋਏ ਸੀ ਜਿਹੜੇ ਕਿ ਐਲਨ ਚਾਓ ਦੇ ਪਾਏ ਹੋਏ ਸੀ, ਜਿਸ ਤੋਂ ਕਨਫਰਮ ਹੋ ਗਿਆ ਵੀ ਐਲਨ ਚਾਓ ਨੂੰ ਨਾਰਥ ਸੈਂਟੀਨਲਸ ਦੇ ਦੁਆਰਾ ਮਾਰ ਦਿੱਤਾ ਗਿਆ ਹੈ। ਨਾਰਥ ਸੈਂਟੀਨਲ ਆਈਸਲੈਂਡ ਦੇ ਬਾਰੇ ਚ ਦੱਸ ਦਈਏ ਵੀ ਇਹ ਆਈਸਲੈਂਡ ਅੰਡੇਮਾਨ ਨਿਕੋਬਾਰ ਦਾ ਹੀ ਹਿੱਸਾ ਹੈ ਤੇ ਇੱਥੋਂ ਦੇ ਕੈਪੀਟਲ ਸ਼ਹਿਰ ਪੋਰਟ ਬਲੇਅਰ ਤੋਂ ਨਾਰਥ ਸੈਂਟੀਨਲ ਆਈਸਲੈਂਡ ਸਿਰਫ ਹੀ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਰਹਿਣ ਵਾਲੇ ਲੋਕਾਂ ਨੂੰ ਨਾਰਥ ਸੈਂਟੀਨਲਸ ਸਾਡੇ ਦੁਆਰਾ ਕਿਹਾ ਜਾਂਦਾ ਹੈ, ਪਰ ਇਹ ਖੁਦ ਨੂੰ ਕੀ ਬੁਲਾਉਂਦੇ ਨੇ ਇਹ ਕਿਸੇ ਨੂੰ ਨਹੀਂ ਪਤਾ। ਮੰਨਿਆ ਜਾਂਦਾ ਹੈ ਵੀ ਇਹ ਲੋਕ ਦਸ ਹਜ਼ਾਰ ਤੋਂ ਤੀਹ ਹਜ਼ਾਰ ਸਾਲ ਪਹਿਲਾਂ ਇੱਥੇ ਰਹਿੰਦੇ ਆਏ ਨੇ ਤੇ ਇੰਨੇ ਹੀ ਸਾਲਾਂ ਤੋਂ ਇਹਨਾਂ ਦਾ ਕਿਸੇ ਵੀ ਬਾਹਰੀ ਇਨਸਾਨ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਰਿਹਾ। ਤੇ ਇਨਸਾਨਾਂ ਨੇ ਸਭ ਤੋਂ ਪਹਿਲਾਂ ਖੇਤੀ ਦਸ ਹਜ਼ਾਰ ਕੁ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਤੇ ਇੰਨੇ ਸਮੇਂ ਤੋਂ ਹੀ ਇਹ ਪੂਰੀ ਦੁਨੀਆ ਤੋਂ ਕੱਟੇ ਹੋਏ ਵੀ ਨੇ। ਤਾਂ ਕਿਹਾ ਜਾ ਸਕਦਾ ਵੀ ਇਹਨਾਂ ਨੇ ਕਦੇ ਖੇਤੀ ਕਰਨੀ ਸਿੱਖੀ ਨਹੀਂ। ਮਤਲਬ ਇਹ ਟ੍ਰਾਈਬ ਅੱਜ ਵੀ ਇਸ ਪੰਜਾਹ ਸਕੁਅਰ ਕਿਲੋਮੀਟਰ ਦੇ ਆਈਸਲੈਂਡ ਉੱਤੇ ਸ਼ਿਕਾਰ ਕਰਕੇ ਜਾਂ ਫਿਰ ਮੱਛੀਆਂ ਫੜ ਕੇ ਹੀ ਜਿਉਂਦੇ ਨੇ। ਨਾਰਥ ਸੈਂਟੀਨਲ ਆਈਸਲੈਂਡ ਉੱਤੇ ਰਹਿਣ ਵਾਲੇ ਇਹ ਟ੍ਰਾਈਬ ਦੁਨੀਆ ਦੇ ਨਾਲ ਮਿਲਣਾ ਜੁਲਣਾ ਹੀ ਨਹੀਂ ਚਾਹੁੰਦੇ। ਤੁਹਾਨੂੰ ਦੱਸ ਦਈਏ ਵੀ ਅੰਡੇਮਾਨ ਉੱਤੇ ਲਗਭਗ ਚਾਰ ਸੌ ਆਈਸਲੈਂਡ ਮੌਜੂਦ ਨੇ ਤੇ ਇਹਨਾਂ ਤੇ ਅਲੱਗ-ਅਲੱਗ ਟ੍ਰਾਈਬਸ ਰਹਿੰਦੇ ਨੇ, ਪਰ ਸੈਂਟੀਨਲ ਟ੍ਰਾਈਬ ਦੀ ਭਾਸ਼ਾ ਦੂਸਰੇ ਕਿਸੇ ਵੀ ਆਈਸਲੈਂਡ ਨਾਲ ਜਰਾ ਜਿੰਨੀ ਵੀ ਮੈਚ ਨਹੀਂ ਕਰਦੀ। ਤੇ ਜੇਕਰ ਗੱਲ ਕਰੀਏ ਵੀ ਨਾਰਥ ਸੈਂਟੀਨਲ ਉੱਤੇ ਰਹਿਣ ਵਾਲੇ ਇਹ ਲੋਕ ਦੂਸਰੇ ਲੋਕਾਂ ਦੇ ਕੰਟੈਕਟ ਵਿੱਚ ਕਿਉਂ ਨਹੀਂ ਆਉਂਦੇ, ਤਾਂ ਇਸ ਦੇ ਬਾਰੇ ਵਿੱਚ ਇੱਕ ਘਟਨਾ ਦਾ ਜ਼ਿਕਰ ਕੀਤਾ ਜਾਂਦਾ ਜਿਸ ਨੂੰ ਕਿ ਪੋਰਟਮੈਨ ਇਨਸੀਡੈਂਟ ਦੇ ਨਾਮ ਨਾਲ ਜਾਣਿਆ ਜਾਂਦਾ। ਦਰਅਸਲ ਸੰਨ ਅਠਾਰਾਂ ਸੌ ਅੱਸੀ ਦੇ ਵਿੱਚ ਮੋਰਾਇਸ ਵਾਈਡਲ ਪੋਰਟਮੈਨ ਨਾਂ ਦੇ ਇੱਕ ਬ੍ਰਿਟਿਸ਼ ਅਫਸਰ ਨੇ ਡਿਸਾਈਡ ਕੀਤਾ ਵੀ ਉਹ ਇਸ ਆਈਸਲੈਂਡ ਦੇ ਲੋਕਾਂ ਦੇ ਨਾਲ ਕੰਟੈਕਟ ਬਣਾਊ, ਪਰ ਉਹ ਲੋਕ ਇਸ ਲਈ ਰਾਜੀ ਨਹੀਂ ਸੀ। ਇਸ ਲਈ ਇਸ ਆਈਸਲੈਂਡ ਤੋਂ ਉਹਨਾਂ ਨੇ ਦੋ ਬਜ਼ੁਰਗ ਅਤੇ ਚਾਰ ਬੱਚਿਆਂ ਨੂੰ ਚੁੱਕ ਲਿਆ, ਜਾਨੀ ਕਿਡਨੈਪ ਕਰ ਲਿਆ ਤੇ ਵਾਪਸ ਪੋਰਟ ਬਲੇਅਰ ਤੇ ਲੈ ਗਏ। ਪਰ ਉਹਨਾਂ ਵਿੱਚੋਂ ਦੋ ਜੋ ਬਜ਼ੁਰਗ ਸੀ, ਉਹ ਬਿਮਾਰ ਪਏ ਤੇ ਮਰ ਗਏ। ਪੋਰਟਮੈਨ ਨੂੰ ਬੱਚਿਆਂ ਤੇ ਤਰਸ ਆਇਆ ਤੇ ਉਹਨਾਂ ਨੇ ਬੱਚਿਆਂ ਨੂੰ ਵਾਪਸ ਉਸੇ ਆਈਸਲੈਂਡ ਉੱਤੇ ਛੱਡ ਦਿੱਤਾ। ਇਹਨਾਂ ਬਜ਼ੁਰਗਾਂ ਦੇ ਬਿਮਾਰ ਹੋਣ ਦਾ ਕਾਰਨ ਸੀ ਕਿ ਉਹ ਪੂਰਾ ਟ੍ਰਾਈਬ ਕਦੇ ਵੀ ਬਾਹਰੀ ਦੁਨੀਆ ਦੇ ਕੰਟੈਕਟ ਵਿੱਚ ਹੀ ਨਹੀਂ ਸੀ ਆਇਆ ਤੇ ਉਹਨਾਂ ਦਾ ਸਰੀਰ ਬਾਕੀ ਦੁਨੀਆ ਦੇ ਵਾਇਰਸ ਵਗੈਰਾ ਤੋਂ ਰੈਸਿਸਟੈਂਟ ਨਹੀਂ ਸੀ, ਜਾਂ ਫਿਰ ਕਿਹਾ ਜਾ ਸਕਦਾ ਕਿ ਉਹਨਾਂ ਦੇ ਵਿੱਚ ਬਾਕੀ ਦੁਨੀਆ ਦੇ ਵਾਇਰਸ ਨੂੰ ਲੈ ਕੇ ਕਿਸੇ ਪ੍ਰਕਾਰ ਦੀ ਇਮਿਊਨਿਟੀ ਹੀ ਡਿਵੈਲਪ ਨਹੀਂ ਸੀ ਹੋਈ। ਹੁਣ ਇਹ ਗੱਲ ਪੱਕੀ ਹੈ ਵੀ ਇਹਨਾਂ ਬੱਚਿਆਂ ਨਾਲ ਕੁਝ ਕੀਟਾਣੂ ਉਸ ਆਈਸਲੈਂਡ ਤੱਕ ਪਹੁੰਚੇ ਵੀ ਜ਼ਰੂਰ ਹੋਣਗੇ, ਜਿਸ ਨਾਲ ਉੱਥੇ ਹੋਰ ਲੋਕ ਵੀ ਇਸ ਤੋਂ ਪ੍ਰਭਾਵਿਤ ਹੋਏ ਹੋਣਗੇ ਤੇ ਮਰੇ ਵੀ ਜ਼ਰੂਰ ਹੋਣਗੇ। ਇਸੇ ਲਈ ਪੋਰਟਮੈਨ ਵਾਲੇ ਇਸ ਇੰਸੀਡੈਂਟ ਤੋਂ ਮੰਨਿਆ ਜਾਂਦਾ ਵੀ ਕਿਉਂ ਨਾਰਥ ਸੈਂਟੀਨਲਸ ਲੋਕ ਬਾਹਰੀ ਲੋਕਾਂ ਨੂੰ ਦੇਖ ਕੇ ਇੰਨੇ ਜ਼ਿਆਦਾ ਵਾਇਲੈਂਟ ਹੋ ਜਾਂਦੇ ਨੇ ਤੇ ਖੁਦ ਵੀ ਕਿਉਂ ਇੰਨਾ ਆਈਸੋਲੇਟ ਰਹਿਣਾ ਪਸੰਦ ਕਰਦੇ ਨੇ। ਤੁਹਾਨੂੰ ਦੱਸ ਦਈਏ ਵੀ ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਨੇ ਕਈ ਵਾਰ ਕੋਸ਼ਿਸ਼ ਕੀਤੀ ਵੀ ਨਾਰਥ ਸੈਂਟੀਨਲ ਆਈਸਲੈਂਡ ਦੇ ਉੱਤੇ ਵਿਜ਼ਿਟ ਕੀਤਾ ਜਾਵੇ। ਸਾਲ ਉੱਨੀ ਸੌ ਸਤਾਹਠ ਦੇ ਵਿੱਚ ਤਰਲੋਕਨਾਥ ਪੰਡਿਤ ਪਹਿਲੇ ਐਂਥਰੋਪੋਲੋਜਿਸਟ ਸੀ ਨਾਰਥ ਸੈਂਟੀਨਲ ਆਈਸਲੈਂਡ ਨੂੰ ਵਿਜ਼ਿਟ ਕਰਨ ਵਾਲੇ। ਉਹ ਆਪ ਦੇ ਨਾਲ ਵੀਹ ਤੋਂ ਜ਼ਿਆਦਾ ਦੀ ਇੱਕ ਟੀਮ ਲੈ ਕੇ ਗਏ ਸੀ। ਉਹਨਾਂ ਦੁਆਰਾ ਇੱਕ ਕਿਲੋਮੀਟਰ ਤੱਕ ਫੁੱਟਪ੍ਰਿੰਟਸ ਨੂੰ ਫੋਲੋ ਕੀਤਾ ਗਿਆ, ਪਰ ਕੋਈ ਨਹੀਂ ਮਿਲਿਆ। ਉਹ ਬੀਚ ਉੱਤੇ ਹੀ ਕੁਝ ਤੋਹਫੇ ਛੱਡ ਕੇ ਮੁੜ ਆਏ ਸੀ। ਉੱਨੀ ਸੌ ਸੱਤਰ ਦੇ ਵਿੱਚ ਇੱਕ ਅਫੀਸ਼ੀਅਲ ਰਿਸਰਚ ਟੀਮ ਗਈ ਸੀ। ਉਹਨਾਂ ਨੇ ਉੱਥੇ ਇੱਕ ਸਟੋਨ ਟੈਬਲੇਟ ਸਥਾਪਿਤ ਕੀਤਾ ਕਿ North Sentinel is Indian territory. ਉੱਨੀ ਸੌ ਚੁਹੱਤਰ ਵਿੱਚ ਇੱਕ ਫਿਲਮ ਕਰਿਊ ਗਿਆ ਡਾਕੂਮੈਂਟਰੀ ਬਣਾਉਣ ਦੇ ਲਈ ਇਹਨਾਂ ਟ੍ਰਾਈਬਸ ਦੇ ਉੱਤੇ। ਇਸ ਫਿਲਮ ਕਰਿਊ ਦੇ ਨਾਲ ਇੱਕ ਵਾਰ ਫਿਰ ਤਰਲੋਕਨਾਥ ਪੰਡਤ ਮੌਜੂਦ ਸੀ ਤੇ ਨਾਲ ਹੀ ਕੁਝ ਆਰਮਡ ਫੋਰਸਸ ਵੀ ਮੌਜੂਦ ਸੀ। ਇਹਨਾਂ ਨੇ ਵੀ ਆਈਸਲੈਂਡ ਦੀ ਬੀਚ ਉੱਤੇ ਕੁਝ ਨਾਰੀਅਲ ਕਟੋਰੇ ਤੇ ਜਿਉਂਦਾ ਸੂਰ ਤੋਹਫੇ ਵਿੱਚ ਰੱਖਿਆ ਤੇ ਖੁਦ ਥੋੜੇ ਪਿੱਛੇ ਹਟ ਗਏ, ਇਹ ਦੇਖਣ ਲਈ ਵੀ ਲੋਕਲ ਲੋਕ ਕਿਸ ਤਰ੍ਹਾਂ ਨਾਲ ਰਿਐਕਟ ਕਰਦੇ ਨੇ। ਪਰ ਉਹਨਾਂ ਦੇ ਪਿੱਛੇ ਹਟਦੇ ਹੀ ਉਹਨਾਂ ਨੇ ਤੀਰ ਕਮਾਨ ਨਾਲ ਹਮਲਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਸੂਰ ਨੂੰ ਵੀ ਮਾਰ ਕੇ ਮਿੱਟੀ ਦੇ ਵਿੱਚ ਦੱਬ ਦਿੱਤਾ। ਤੀਰਾਂ ਦੇ ਹਮਲੇ ਦੀ ਵਜ੍ਹਾ ਦੇ ਕਾਰਨ ਫਿਲਮ ਦੇ ਡਾਇਰੈਕਟਰ ਪ੍ਰੇਮ ਵੈਦਿਆ ਦੇ ਪੱਟ 'ਚ ਵੀ ਲੱਗ ਗਿਆ ਸੀ ਇੱਕ ਤੀਰ ਉਹਨਾਂ ਦੇ ਵਿੱਚੋਂ, ਜਿਸ ਕਾਰਨ ਉਹ ਜ਼ਖਮੀ ਹੋ ਗਏ ਸੀ। ਤੇ ਪਹਿਲੀ ਵਾਰੀ ਸੀ ਜਦੋਂ ਨਾਰਥ ਸੈਂਟੀਨਲ ਲੋਕਾਂ ਨੂੰ ਪਹਿਲੀ ਵਾਰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ ਸੀ। ਇਸ ਤੋਂ ਬਾਅਦ ਸਾਲ ਉੱਨੀ ਸੌ ਇਕਾਨਵੇਂ ਵਿੱਚ ਪਹਿਲੀ ਵਾਰ ਨਾਰਥ ਸੈਂਟੀਨਲਸ ਦੇ ਨਾਲ ਫਰੈਂਡਲੀ ਕੰਟੈਕਟ ਬਣਾਇਆ ਗਿਆ ਸੀ। ਇਹ ਪਹਿਲੀ ਵਾਰੀ ਸੀ ਜਦੋਂ ਇਹਨਾਂ ਨੇ ਵਿਜ਼ਿਟ ਕਰਨ ਵਾਲੀ ਟੀਮ ਉੱਤੇ ਕੋਈ ਵੀ ਅਟੈਕ ਨਹੀਂ ਸੀ ਕੀਤਾ। ਦਰਅਸਲ ਉੱਨੀ ਸੌ ਇਕਾਨਵੇਂ ਜਨਵਰੀ ਦੇ ਵਿੱਚ ਇੱਕ ਐਕਸਪੈਡੀਸ਼ਨ ਲੀਡ ਕੀਤੀ ਗਈ ਸੀ ਇੰਡੀਅਨ ਐਂਥਰੋਪੋਲੋਜਿਸਟ ਮਧੂਬਾਲਾ ਚਟੋਪਾਧਿਆ ਦੇ ਦੁਆਰਾ। ਉਹ ਆਪਦੀ ਛੋਟੀ ਜਿਹੀ ਟੀਮ ਨਾਲ ਇੱਥੇ ਆਏ ਤੇ ਕੋਕੋਨਟ ਆਫਰ ਕੀਤੇ ਤਾਂ ਨਾਰਥ ਸੈਂਟੀਨਲਸ ਦੇ ਦੁਆਰਾ ਐਕਸੈਪਟ ਕਰ ਲਏ ਗਏ ਸੀ। ਮੰਨਿਆ ਜਾਂਦਾ ਵੀ ਇਸ ਵਿੱਚ ਫਰਕ ਇਹ ਸੀ ਵੀ ਔਰਤ ਦੇ ਦੁਆਰਾ ਇਹਨਾਂ ਨਾਲ ਕੰਟੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਇਸੇ ਵਜ੍ਹਾ ਦੇ ਕਾਰਨ ਇਹ ਲੋਕ ਵਾਇਓਲੇਟ ਨਹੀਂ ਸੀ ਹੋਏ। ਇਸ ਤੋਂ ਬਾਅਦ ਦੋ ਵਾਰ ਹੋਰ ਇਹਨਾਂ ਦੇ ਨਾਲ ਫਰੈਂਡਲੀ ਕੰਟੈਕਟ ਆ ਜਿਹੜਾ ਉਹ ਬਣਾਇਆ ਜਾ ਸਕਿਆ।
ਸਾਲ ਉੱਨੀ ਸੌ ਇਕਾਨਵੇਂ ਤੋਂ ਬਾਅਦ ਇਹ ਫਿਰ ਤੋਂ ਵਾਇਲਟ ਹੋਣ ਲੱਗ ਗਏ ਸੀ। ਇਸ ਤੋਂ ਬਾਅਦ ਭਾਰਤ ਸਰਕਾਰ ਨੇ ਹੀ ਇੱਥੇ ਜਾਣ ਤੇ ਪੂਰੀ ਤਰ੍ਹਾਂ ਦੇ ਨਾਲ ਬੈਨ ਲਗਾ ਦਿੱਤਾ ਗਿਆ ਸੀ। ਇਸ ਆਈਲੈਂਡ ਉੱਤੇ ਮੰਨਿਆ ਜਾਂਦਾ ਵੀ ਅੱਜ ਤੱਕ ਪੰਜਾਹ ਤੋਂ ਲੈ ਕੇ ਪੰਜ ਸੌ ਤੱਕ ਸੈਂਟੀਨਲਸ ਰਹਿੰਦੇ ਨੇ। ਤਾਂ ਇਹ ਸੀ ਉਹਨਾਂ ਸਭ ਤੋਂ ਜ਼ਿਆਦਾ ਆਈਸੋਲੇਟਡ ਟ੍ਰਾਈਬ ਦੀ ਕਹਾਣੀ, ਜਿਹੜਾ ਕਿ ਭਾਰਤ ਦੇ ਟੈਰੀਟਰੀ ਦੇ ਵਿੱਚ ਹੀ ਆਉਂਦਾ, ਯਾਨੀ ਕਿ ਨਾਰਥ ਸੈਂਟੀਨਲ ਆਈਸਲੈਂਡ ਦੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।